Hello student, PSTET Punjabi grammar, next video Punjabi ਦੀਆਂ ਉਪਭਾਸ਼ਾ ਬਾਰੇ ਸ਼ਾਰਟ ਸ਼ਾਰਟ ਮੈਂ ਸਮਝਾਉਣਾ ਤੁਹਾਨੂੰ, ਠੀਕ ਹੈ, ਤਾਂ ਕਿ ਤੁਹਾਨੂੰ ਪੇਪਰ 'ਚ ਮੁਸ਼ਕਲ ਨਾ ਆਵੇ, ਠੀਕ ਹੈ। ਪਹਿਲਾ ਹੈ ਕਹਿੰਦੇ ਮਾਤ ਭਾਸ਼ਾ। ਮਾਤ ਭਾਸ਼ਾ ਕਿਹੜੀ ਹੁੰਦੀ ਹੈ? ਜੋ ਬੱਚਾ ਆਪਣੇ ਘਰ ਵਿੱਚ ਜਿਹੜਾ ਪਰਿਵਾਰ ਤੋਂ ਆਪਣੇ ਆਪ ਹੀ ਸਿੱਖਦਾ ਹੈ, ਠੀਕ ਹੈ, ਉਹਨੂੰ ਕਹਿੰਦੇ ਆ ਮਾਤ ਭਾਸ਼ਾ। ਤੇ ਜਿਹੜੀ ਹੁੰਦੀ ਰਾਜ ਭਾਸ਼ਾ, ਹਰ ਪ੍ਰਾਂਤ ਦੀ ਭਾਸ਼ਾ ਨੂੰ ਰਾਜ ਭਾਸ਼ਾ ਦਾ ਦਰਜਾ ਪ੍ਰਾਪਤ ਹੈ, ਠੀਕ ਹੈ। ਜਿਵੇਂ ਪੰਜਾਬ ਦੀ ਕਿਹੜੀ ਹੋ ਗਈ? ਪੰਜਾਬੀ। ਰਾਸ਼ਟਰ ਭਾਸ਼ਾ ਕਿਹੜੀ ਹੁੰਦੀ ਹੈ? ਹਰ ਦੇਸ਼ ਦੀ ਇੱਕ ਭਾਸ਼ਾ ਹੁੰਦੀ ਹੈ। ਜਿਵੇਂ ਭਾਰਤ ਵਿੱਚ ਕਿਹੜੀ ਆ? ਹਿੰਦੀ, ਇਹਨੂੰ ਕਹਿੰਦੇ ਆ ਰਾਸ਼ਟਰ ਭਾਸ਼ਾ। ਅੰਤਰਰਾਸ਼ਟਰੀ ਭਾਸ਼ਾ। ਅੰਤਰਰਾਸ਼ਟਰੀ ਭਾਸ਼ਾ ਕਿਹੜੀ ਹੁੰਦੀ ਹੈ? ਕਿਸੇ ਦੇਸ਼ ਦੇ ਲੋਕਾਂ ਨੂੰ ਦੂਸਰੇ ਦੇਸ਼ਾਂ ਦੇ ਲੋਕਾਂ ਨਾਲ ਜੋੜਨ ਦਾ ਕੰਮ ਕਰੇ। ਕਿਸੇ ਕਿੱਦਾਂ? ਕਹਿੰਦੇ ਇੱਕ ਦੇਸ਼ ਦੇ ਲੋਕਾਂ ਨੂੰ ਦੂਸਰੇ ਦੇਸ਼ਾਂ ਦੇ ਲੋਕਾਂ ਨਾਲ ਜੋੜਨ ਦਾ ਕੰਮ ਕਰੇ। ਜਿਵੇਂ ਅੰਗਰੇਜ਼ੀ, ਅੰਗਰੇਜ਼ੀ ਭਾਸ਼ਾ ਹੈਗੀ ਨਾ, ਜਿੱਦਾਂ ਸਾਡੇ ਵੀ ਆ, ਅੰਗਰੇਜ਼ੀ ਬੋਲ ਸਕਦੇ ਆ, ਸਾਰੇ ਦੇਸ਼ਾਂ 'ਚ ਅੰਗਰੇਜ਼ੀ ਬੋਲ ਸਕਦੇ ਆ। ਅਤੇ ਅਸੀਂ ਜਦੋਂ ਕੋਈ ਕਿਸੇ ਨਾਲ ਗੱਲ ਕਰਨੀ ਹੋਵੇ, ਅਸੀਂ ਮਾਧਿਅਮ ਰੱਖਦੇ ਹਾਂ ਅੰਗਰੇਜ਼ੀ, ਠੀਕ ਹੈ, ਤਾਂ ਹੀ ਆਈਲੈਟਸ ਕਰਾਉਂਦੇ ਆ, ਹੈ ਨਾ। ਅਤੇ ਇਸ ਲਈ ਇਹ ਹੋ ਗਈ ਅੰਤਰਰਾਸ਼ਟਰੀ ਭਾਸ਼ਾ। ਅੱਗੇ ਹੈ ਗੁਪਤ ਭਾਸ਼ਾ। ਖਾਸ ਵਰਗ ਜਾਂ ਪੇਸ਼ੇ ਦੇ ਲੋਕ, ਠੀਕ ਹੈ, ਖਾਸ ਹਾਲਤਾਂ ਲਈ ਗੁਪਤ ਜਾਂ ਕੋਡ ਭਾਸ਼ਾ ਦੀ ਵਰਤੋਂ ਕਰਦੇ ਹਨ। ਇਹ ਕੁਐਸਚਨ ਆ ਜਾਂਦਾ ਕੋਡ ਭਾਸ਼ਾ ਜਾਂ ਗੁਪਤ ਭਾਸ਼ਾ, ਠੀਕ ਹੈ, ਕੋਡ ਭਾਸ਼ਾ ਦੀ ਵਰਤੋਂ ਕਰਦੇ ਹਨ। ਇਸ ਰਾਹੀਂ ਉਹ ਆਪਣਾ ਸੰਦੇਸ਼ ਵੀ ਸੀਮਤ ਘੇਰੇ ਤੱਕ ਰੱਖਦੇ ਹਨ। ਚੋਰਾਂ ਵਿੱਚ ਜਾਂ ਫੌਜ ਵਿੱਚ ਇਹ ਵਰਤੀ ਜਾਂਦੀ ਹੈ, ਠੀਕ ਹੈ। ਜਿਹੜੇ ਫੌਜੀ ਹੁੰਦੇ ਨਾ, ਉਹ ਵੀ ਕੋਡ ਭਾਸ਼ਾ ਵਰਤਦੇ ਆ, ਠੀਕ ਹੈ, ਅਤੇ ਜਿਹੜੇ ਹੁੰਦੇ ਚੋਰ, ਉਹ ਵੀ ਵਰਤਦੇ ਆ। ਅਤੇ ਇਹਨੂੰ ਕੋਡਡ ਵਰਡ ਕਹਿੰਦੇ, ਕੋਡ ਵਰਡ, ਠੀਕ ਹੈ। ਕਹਿੰਦੇ ਆਧਾਰ ਪ੍ਰਤੀਕ, ਸ਼ਬਦ, ਅੰਕ, ਠੀਕ ਹੈ। ਅੱਗੇ ਹੈ, ਇਹ ਦਿਮਾਗ 'ਚ ਰੱਖਦੇ ਹੋ, ਗੁਪਤ ਭਾਸ਼ਾ ਕੌਣ ਕੌਣ ਵਰਤਦਾ। ਅੱਗੇ ਟਕਸਾਲੀ ਭਾਸ਼ਾ। ਜਿਹੜੀ ਹੁੰਦੀ ਟਕਸਾਲੀ ਭਾਸ਼ਾ, ਜਿਸ ਦੀ ਵਰਤੋਂ ਕਹਿੰਦੇ ਸਰਕਾਰੀ ਕੰਮਕਾਜ, ਸਿੱਖਿਆ ਦੇ ਖੇਤਰ ਵਿੱਚ ਕੀਤੀ ਜਾਂਦੀ ਹੈ, ਠੀਕ ਹੈ, ਉਹਨੂੰ ਕਹਿੰਦੇ ਆ ਸਰਕਾਰੀ ਭਾਸ਼ਾ। ਅੱਗੇ ਹੈ ਸਾਡੀ ਕਿਹੜੀ ਆ ਸਰਕਾਰੀ ਭਾਸ਼ਾ? ਮਾਝੀ, ਉਪਭਾਸ਼ਾ, ਉਪਬੋਲੀ, ਠੀਕ ਹੈ।
ਅੱਗੇ ਹੈ ਉਪਭਾਸ਼ਾ। ਉਪਭਾਸ਼ਾ ਭਾਸ਼ਾ ਵਿੱਚੋਂ ਨਿਕਲੀ ਨਹੀਂ ਹੁੰਦੀ। ਜਿਹੜੀ ਉਪਭਾਸ਼ਾ ਆ, ਉਹ ਭਾਸ਼ਾ ਚੋਂ ਨਿਕਲੀ ਨਹੀਂ ਹੁੰਦੀ, ਬਲਕਿ ਉਪਭਾਸ਼ਾ ਤੇ ਭਾਸ਼ਾ ਦੋਵੇਂ ਇੱਕੋ ਸਮੇਂ ਵੱਖ-ਵੱਖ ਖੇਤਰਾਂ ਵਿੱਚ ਪ੍ਰਚਲਿਤ ਹੁੰਦੀਆਂ ਹਨ। ਜਿਹੜੀ ਉਪਭਾਸ਼ਾ ਆ, ਜਿਹੜੀ ਆ ਭਾਸ਼ਾ ਵਿੱਚੋਂ ਨਿਕਲੀ ਨਹੀਂ ਹੁੰਦੀ, ਬਲਕਿ ਜਿਹੜੀ ਉਪਭਾਸ਼ਾ ਹੈ ਨਾ, ਉਪਭਾਸ਼ਾ ਅਤੇ ਭਾਸ਼ਾ ਜਿਹੜੇ ਆ ਨਾ, ਦੋਵੇਂ ਇੱਕੋ ਸਮੇਂ ਵੱਖ-ਵੱਖ ਖੇਤਰਾਂ ਵਿੱਚ ਪ੍ਰਚਲਿਤ ਹੁੰਦੀਆਂ। ਲੱਗ ਗਈ ਸਮਝ? ਕਹਿੰਦੇ ਇੱਕ ਪ੍ਰਾਂਤ ਜਾਂ ਇਲਾਕੇ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਦੇ ਵੱਖ-ਵੱਖ ਥਾਵਾਂ ਉੱਤੇ ਕਈ ਰੂਪ ਹੁੰਦੇ ਹਨ, ਇਸ ਨੂੰ ਉਪਭਾਸ਼ਾ ਕਹਿੰਦੇ ਹਨ। ਇੱਕ ਪ੍ਰਾਂਤ ਜਾਂ ਇਲਾਕੇ ਜਿਹੜਾ ਹੁੰਦਾ, ਪ੍ਰਾਂਤ ਲਾ ਲਓ ਜਾਂ ਇਲਾਕਾ ਲਾ ਲਓ, ਬੋਲੀ ਜਾਣ ਵਾਲੀ ਭਾਸ਼ਾ ਜਿਹੜੀ ਬੋਲਦੇ ਉੱਥੇ ਭਾਸ਼ਾ ਦੇ ਵੱਖ-ਵੱਖ ਥਾਵਾਂ ਉੱਤੇ ਕਈ ਰੂਪ ਹੁੰਦੇ ਆ, ਇਹਨੂੰ ਉਪਭਾਸ਼ਾ ਕਹਿੰਦੇ ਆ, ਠੀਕ ਹੈ। ਅੱਗੇ ਹੈ ਭਾਸ਼ਾ 'ਚ ਉਪਭਾਸ਼ਾਵਾਂ ਕਿਹੜੀਆਂ ਆ? ਮਾਝੀ। ਮਾਝੀ ਹੈਗੀ ਟਕਸਾਲੀ, ਠੀਕ ਹੈ, ਪਹਿਲਾਂ ਪੜ੍ਹਾਇਆ ਨਾ ਮੈਂ। ਇੱਥੇ ਦੇ ਰਹਿਣ ਵਾਲਿਆਂ ਨੂੰ ਮਝੈਲ ਵੀ ਕਹਿੰਦੇ ਹਨ, ਮਝੈਲ ਕਹਿੰਦੇ ਇਹਨਾਂ ਨੂੰ, ਜਿਵੇਂ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਠੀਕ ਹੈ। ਇਹ ਸੁਰ ਮਾਝੀ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਹੈ, ਠੀਕ ਹੈ। ਅੱਗੇ ਪੰਜਾਬੀ ਦੀਆਂ ਤਿੰਨ ਸੁਰਾਂ, ਜਿਵੇਂ ਸੁਰਾਂ ਹੁੰਦੀਆਂ ਉੱਚੀ, ਨੀਵੀਂ ਤੇ ਜਿਹੜੀਆਂ ਮਝਲੀ ਸੁਰ ਮਾਝੀ ਵਿੱਚ ਵਿਆਪਕ ਰੂਪ ਵਿੱਚ ਵਰਤੀ ਜਾਂਦੀ ਹੈ। ਉੱਥੇ ਨਾ ਕਈ ਵਾਰੀ ਐਗਜ਼ਾਮੀਨਰ ਮਾਝੀ ਦੀ ਪੁੱਛ ਲੈਂਦੇ ਸੁਰ ਕਿਹੜੀ ਆ, ਹੈ ਨਾ, ਬੋਲੀ ਜਾਂਦੀ ਹੈ, ਜਾਂ ਮਾਝੀ ਦੇ ਕਿਹੜੇ ਕਿਹੜੇ ਇਲਾਕਿਆਂ 'ਚ ਬੋਲੀ ਜਾਂਦੀ। ਜ਼ਿਆਦਾਤਰ ਕੁਐਸਚਨ ਇਹੀ ਪੁੱਟ ਕਰਦੇ ਆ। ਜੇ ਡੀਪਲੀ ਚੱਲ ਜਾਣ ਉਹ, ਫਿਰ ਉਹ ਇਹ ਪੁੱਛਣਗੇ ਕਿ ਯਾਨੀ ਕਿ ਜਿਹੜੀ ਸੁਰ ਆ ਕਿਹੜੀ ਕਿਹੜੀ ਬੋਲੀ ਜਾਂਦੀ ਮਾਝੇ ਦੇ ਵਿੱਚ, ਠੀਕ ਹੈ। ਜਿੱਦਾਂ ਬੋਲਦੇ ਆਪਣੇ ਆਪ ਸੁਰ ਬਦਲ ਜਾਂਦੀ ਹੈ ਨਾ। ਅੱਗੇ ਹੈ ਧੁਨੀ ਦਾ ਪ੍ਰਯੋਗ। ਜਿਹੜਾ ਪੈਸਾ ਆ ਉਹਨੂੰ ਪੈਹਾ ਕਹਿੰਦੇ ਆ ਉਹ, ਅਸੀਂ ਨੂੰ ਅਹੀਂ ਕਹਿੰਦੇ ਆ, ਠੀਕ ਹੈ। ਇਹ ਰਿਹਾ ਨੂੰ ਡੇਹਾ ਕਹਿੰਦੇ ਆ, ਠੀਕ ਹੈ। ਇਹ ਇਹਨਾਂ ਦੇ ਸ਼ਬਦਾਂ ਦੇ ਵਿੱਚ ਉਲਟ ਪੁਲਟ ਹੁੰਦਾ, ਠੀਕ ਹੈ, ਬੋਲਣ ਦੇ ਵਿੱਚ। ਅੱਗੇ ਹੈ ਦੁਆਬੀ। ਸਤਲੁਜ ਤੇ ਬਿਆਸ ਦਰਿਆ, ਇਹ ਸਾਡਾ ਇਲਾਕਾ ਦੁਆਬੀ, ਠੀਕ ਹੈ, ਅਸੀਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ। ਤੇ ਸਤਲੁਜ ਤੇ ਬਿਆਸ ਜਿਹੜਾ ਦਰਿਆਵਾਂ ਦੇ ਵਿਚਕਾਰ ਜਿਹੜਾ ਵਿਚਕਾਰਲਾ ਇਲਾਕਾ ਆ, ਜਿਵੇਂ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਇਹ ਜਿਹੜਾ ਇਲਾਕਾ ਇਹ ਕਿਹੜੇ ਦੁਆਬੀ ਆ, ਠੀਕ ਹੈ। ਤੇ ਜਿਹੜਾ ਵਾਵੇ ਨੂੰ ਬੱਬਾ ਕਰਕੇ ਬੋਲਦੇ ਆ, ਠੀਕ ਹੈ। ਜਿਵੇਂ ਵਹੁਟੀ ਨੂੰ ਇਹ ਵਹੁਟੀ ਬੋਲਦੇ ਆ, ਵਾਜੇ ਨੂੰ ਇਹ ਬਾਜਾ ਬੋਲਦੇ ਆ, ਠੀਕ ਹੈ। ਤੇ ਵੱਖੀ ਨੂੰ ਇਹ ਬੱਖੀ ਬੋਲਦੇ ਆ, ਠੀਕ ਹੈ। ਵਾਵੇ ਦੀ ਜਗ੍ਹਾ ਬੱਬਾ ਵਰਤਦੇ ਹੈ। ਅੱਗੇ ਹੈ ਮਲਵਈ, ਇਹ ਤੁਹਾਨੂੰ ਪੇਪਰ 'ਚ ਆਉਣੇ ਆ, ਦਿਮਾਗ 'ਚ ਰੱਖ ਲਿਓ, ਠੀਕ ਹੈ। ਲੁਧਿਆਣਾ, ਬਠਿੰਡਾ, ਫਿਰੋਜ਼ਪੁਰ, ਫਰੀਦਕੋਟ, ਠੀਕ ਹੈ। ਮਾਨਸਾ, ਮੁਕਤਸਰ, ਫਾਜ਼ਿਲਕਾ, ਮੋਗਾ। ਅੱਗੇ ਬਰਨਾਲਾ, ਪਟਿਆਲਾ ਤੇ ਕੁਝ ਹਿੱਸਾ ਸੰਗਰੂਰ ਦਾ, ਇਹ ਸਾਰੇ ਆਉਂਦੇ ਆ ਮਲਵਈ ਦੇ ਵਿੱਚ, ਠੀਕ ਹੈ। ਮਲਵਈ ਦਾ ਖੇਤਰ ਜ਼ਿਆਦਾ ਵੱਡਾ ਆ। ਅੱਗੇ ਹੈ ਨੈਕਸਟ, ਕਹਿੰਦੇ ਵਾਵੇ ਨੂੰ ਮੰਮਾ, ਮੰਮੇ ਪੈਰ ਬਿੰਦੀ ਜਾਂ ਕਹਦੇ, ਦਾ ਨੂੰ ਦੇ, ਦੀ ਨੂੰ ਕਾ, ਕੇ, ਕੀ ਆਦਿ ਕਹਿ ਕੇ ਬੁਲਾਉਂਦੇ ਹਨ। ਵਾਵੇ ਨੂੰ ਮੰਮਾ ਤੇ ਦੇ, ਦਾ ਨੂੰ ਦੇ, ਦੀ ਤੇ ਕਾ, ਕੇ, ਕੀ, ਠੀਕ ਹੈ, ਆਦਿ ਕਹਿ ਕੇ ਬੁਲਾਉਂਦੇ ਆ। ਜਿਵੇਂ ਤੀਵੀਂ ਨੂੰ ਤੀਵੀਂ, ਐਵੇਂ ਨੂੰ ਐਵੇ ਨੂੰ ਐਵੇਂ ਆਦਿ, ਠੀਕ ਹੈ। ਬਾਈ, ਆਪਾਂ, ਜਮਾਂ ਹੀ, ਜਮਾਂ ਇਹ ਇੱਥੇ ਦੇ ਲੋਕਾਂ ਦੀ ਖਾਸ ਪਛਾਣ ਹੈ, ਠੀਕ ਹੈ। ਬਾਈ ਬੋਲਦੇ, ਆਪਾਂ, ਜਮਾਂ ਹੀ, ਠੀਕ ਹੈ। ਇੱਦਾਂ ਬੋਲੀ ਜਿਹੜੀ ਆ ਪਛਾਣੀ ਜਾਂਦੀ ਵੀ ਇਸ ਇਲਾਕੇ ਦੇ ਆ। ਕਈ ਵਾਰੀ ਅਸੀਂ ਇੰਸਟਾਗ੍ਰਾਮ 'ਤੇ ਜਾਂ ਕਿਤੇ ਵੀ ਵੀਡੀਓ ਦੇਖਦੇ ਆ ਨਾ, ਤਾਂ ਉਹਦੇ ਵਿੱਚ ਕਹਿੰਦੇ ਆ ਬੱਚਾ ਗੁਆਚਾ ਆ, ਜਦੋਂ ਬੋਲਦਾ ਨਾ ਫਿਰ ਅਸੀਂ ਉਹਦੀ ਬੋਲੀ ਤੋਂ ਪਛਾਣ ਸਕਦੇ ਹਾਂ ਕਿ ਇਸ ਏਰੀਏ ਦਾ ਬੱਚਾ ਆ, ਠੀਕ ਹੈ। ਅੱਗੇ ਹੈ ਪੁਆਧੀ। ਜਿਹੜੀ ਪੁਆਧੀ ਹੈ, ਇੱਥੇ ਦੇ ਲੋਕਾਂ ਨੂੰ ਪੁਆਧੜ ਵੀ ਕਹਿੰਦੇ ਹਨ। ਇਹ ਵੀ ਕੁਐਸਚਨ ਹੋਵੇਗਾ, ਪੁਆਧੜ ਕਹਿੰਦੇ ਇਹਨਾਂ ਨੂੰ, ਠੀਕ ਹੈ। ਪੁੱਛ ਸਕਦੇ ਆ ਪੁਆਧੜ ਕਿਹਨਾਂ ਨੂੰ ਕਿਹਾ ਜਾਂਦਾ। ਇਹ ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਸੰਗਰੂਰ, ਪਟਿਆਲਾ 'ਚੋਂ ਬੋਲੀ ਜਾਂਦੀ ਹੈ। ਇੱਥੇ ਦੇ ਲੋਕ ਸੀ, ਸਨ, ਤੀ, ਤੀਆਂ, ਤਾਂ, ਤੇ ਆਦਿ ਕਰਕੇ ਬੋਲਦੇ ਹਨ। ਕਿੱਥੇ ਗਈ ਤੀ, ਠੀਕ ਹੈ, ਇੱਦਾਂ ਬੋਲਦੇ ਆ ਇੱਥੇ, ਕਿੱਥੇ ਗਈ ਤੀ, ਤੇ ਇੱਕ ਵੀਡੀਓ ਵੀ ਹੈ ਇੰਸਟਾਗ੍ਰਾਮ ਤੇ, ਉਹਦੇ ਤੀ ਤੀ ਬੋਲਦੀ ਹੁੰਦੀ ਹੈ ਬੁੜੇ। ਅੱਗੇ ਹੈ ਡੋਗਰੀ। ਜੰਮੂ ਤੇ ਕਾਂਗੜੇ ਦੇ ਖੇਤਰ ਵਿੱਚ ਬੋਲੀ ਜਾਣ ਵਾਲੀ ਪੰਜਾਬੀ ਦੀ ਉਪਭਾਸ਼ਾ ਇਹ ਆ ਡੋਗਰੀ, ਠੀਕ ਹੈ। ਇਹ ਜ਼ਿਲ੍ਹਾ ਕਠੂਆ, ਜੰਮੂ, ਊਧਮਪੁਰ, ਧਰਮਸ਼ਾਲਾ, ਕਾਂਗੜਾ, ਸਿਆਲਕੋਟ ਦੇ ਪਹਾੜੀ ਖੇਤਰਾਂ ਵਿੱਚ ਬੋਲੀ ਜਾਂਦੀ ਹੈ, ਠੀਕ ਹੈ। ਡੋਗਰੀ ਜਿਹੜੀ ਹੈ, ਇਹ ਇਸ ਭਾਸ਼ਾ ਦੇ ਦੇ ਦੀ ਵਰਤੋਂ ਵਧੇਰੇ ਹੈ, ਠੀਕ ਹੈ। ਜਿਵੇਂ ਗਏ ਦੇ ਨੇ, ਆਇਆ ਦਾ, ਦੇ ਆਦਿ, ਠੀਕ ਹੈ। ਨੈਕਸਟ ਹੈ ਪੋਠੋਹਾਰੀ। ਪੋਠੋਹਾਰੀ ਜਿਹੜੀ ਆ ਪਾਕਿਸਤਾਨ 'ਚ ਬੋਲੀ ਜਾਂਦੀ ਹੈ ਜ਼ਿਆਦਾ। ਰਾਵਲਪਿੰਡੀ ਤੇ ਜੇਹਲਮ ਪਹਾੜੀ ਖੇਤਰ ਵਿੱਚ ਬੋਲੀ ਜਾਂਦੀ ਹੈ, ਠੀਕ ਹੈ। ਇਹ ਜਿਹੜੇ ਆ, ਇਹ ਦੀ ਦੀ ਥਾਂ ਕੀ ਵਰਤਦੇ ਆ ਜ਼ਿਆਦਾ, ਜਿਵੇਂ ਉਸ ਕੀ, ਸਾਡੇ ਕੀ ਥਾਂ, ਠੀਕ ਹੈ, ਅਸਾਂ, ਤੈਂ, ਨਵੇਂ, ਖਿੜਸੀ, ਖੁਣੀਂਦਾ ਆਦਿ, ਠੀਕ ਹੈ। ਇਹ ਬੋਲਦੇ ਆ ਇਹ ਜ਼ਿਆਦਾ ਸ਼ਬਦ ਵਧੇਰੇ, ਠੀਕ ਹੈ। ਪ੍ਰੋਫੈਸਰ ਮੋਹਨ ਸਿੰਘ ਨੇ ਵਰਤੇ ਆ ਜਿਹੜੇ ਸ਼ਬਦ ਜ਼ਿਆਦਾਤਰ ਪੋਠੋਹਾਰੀ ਭਾਸ਼ਾ ਦੇ, ਠੀਕ ਹੈ। ਜਿਹੜਾ ਉਹ ਆ, ਇਹ ਆਪਣੀ ਜਿਹੜੀ ਲਿਖਤ ਆ ਉਹਦੇ ਵਿੱਚ ਇਹ ਵਰਤਦੇ ਆ, ਠੀਕ ਹੈ। ਅੱਗੇ ਹੈ ਮੁਲਤਾਨੀ। ਇਹ ਭਾਸ਼ਾ ਸਭ ਤੋਂ ਵਿਸ਼ਾਲ ਇਲਾਕੇ ਵਿੱਚ ਬੋਲੀ ਜਾਂਦੀ ਹੈ। ਇੱਕ ਪਾਕਿਸਤਾਨ ਵਿਚਲੇ ਜਿਹੜੇ ਆ ਇਹ ਮੁਲਤਾਨ, ਡੇਰਾ ਗਾਜ਼ੀ ਖਾਂ, ਬਹਾਵਲਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਮਿੰਟਗੁਮਰੀ, ਝੰਗ, ਸ਼ਾਹਪੁਰ, ਸ਼ੇਖੂਪੁਰਾ, ਮੁਲਤਾਨੀ। ਸ਼ੇਖੂਪੁਰਾ। ਮੁਲਤਾਨੀ ਨੂੰ ਪਾਕਿਸਤਾਨ ਪੰਜਾਬੀ ਦਾ ਟਕਸਾਲੀ ਰੂਪ ਵੀ ਮੰਨਿਆ ਜਾਂਦਾ ਹੈ, ਠੀਕ ਹੈ। ਨੈਕਸਟ ਹੈ, ਕਹਿੰਦੇ ਮੈਂਡਾ, ਤੈਂਡਾ, ਆਵਸਣ, ਕਰਿੰਦੇ, ਏਹਾ, ਊਹਾ, ਤੁਸਾਂ, ਇਹ ਸ਼ਬਦ ਜਿਹੜੇ ਆ ਮੁਲਤਾਨੀ 'ਚ ਜ਼ਿਆਦਾ ਬੋਲੇ ਜਾਂਦੇ ਆ, ਠੀਕ ਹੈ। ਨੈਕਸਟ ਅਗਲਾ ਹੈਗਾ ਪਟਿਆਲੀ। ਜ਼ਿਲ੍ਹਾ ਪਠਾਨਕੋਟ ਦੇ ਪਹਾੜੀ ਇਲਾਕੇ ਦੀ ਬੋਲੀ ਹੈ, ਜਿਸ ਵਿੱਚ ਜਿਹੜਾ ਹੈਗਾ ਆ ਸ਼ਾਹਪੁਰ ਕੰਡੀ ਆ ਦੁਨੇਰਾ ਲਿਖਿਆ ਹੈ ਨਾ, ਤਾਂ ਇਲਾਕਾ ਸ਼ਾਹਪੁਰ ਕੰਡੀ ਖਾਦ ਦਾ ਇਲਾਕਾ ਆਉਂਦਾ ਹੈ, ਠੀਕ ਹੈ। ਜ਼ਿਲ੍ਹਾ ਚੰਬਾ ਦੀ ਦੱਖਣੀ ਪੱਛਮੀ ਨੁੱਕਰ ਦੀ ਵੀ ਇਹ ਬੋਲੀ ਹੈ। ਲੱਗੀ ਸਮਝ? ਤੇ ਅੱਗੇ ਹੈ, ਇਸ ਤੋਂ ਵੰਡ ਤੋਂ ਬਾਅਦ ਹੁਣ ਕਹਿੰਦੇ ਆ ਕਿ ਜਿਹੜਾ ਮੇਨ ਮਾਝੀ, ਦੁਆਬੀ ਤੇ ਮਲਵਈ ਤੇ ਪੁਆਧੀ ਸਾਡੀਆਂ ਚਾਰ ਭਾਸ਼ਾਵਾਂ ਰਹਿ ਗਈਆਂ ਵੰਡ ਤੋਂ ਬਾਅਦ। ਇਹਨਾਂ ਨੂੰ ਇੰਨੀ ਅਸੀਂ ਪਹਿਲ ਨਹੀਂ ਦਿੰਦੇ, ਪਰ ਸਾਡੀ ਬੋਲੀ ਜਦੋਂ ਅਸੀਂ ਲਿਖਣੀ ਆ ਸਾਰੀਆਂ ਵਿੱਚ ਆ ਜਾਂਦੀਆਂ, ਠੀਕ ਹੈ। ਤਾਂ ਇਹ ਹੋ ਗਏ ਤੁਹਾਡੀਆਂ ਸਾਰੀਆਂ ਇਹ ਇਹਨਾਂ 'ਤੇ ਭਾਸ਼ਾਵਾਂ ਕਿੱਥੇ ਕਿੱਥੇ ਬੋਲੀਆਂ ਜਾਂਦੀਆਂ ਨੇ ਡਿਟੇਲ, ਠੀਕ ਹੈ। ਨੈਕਸਟ ਵੀਡੀਓ 'ਚ ਅਸੀਂ ਹੋਰ ਕਿਸੇ ਵਾਰ ਕਰਦੇ ਹਾਂ।